ਆਹ ਦੇਖੋ, ਵਾਰਿਸ ਚਮਚ ਨਾਲ ਨਹੀਂ ਖਾਂਦਾ, ਮੂੰਹ ਹੱਥ ਨਾਲ ਖਾਈ ਜਾਂਦਾ। ਸਾਡੀ ਕੈਂਚੀ ਖਰਾਬ ਹੋ ਗਈ ਤੇ ਆਪਾਂ ਨਾਨੀ ਘਰ ਜਾਣਾ ਸੀ, ਤਾਂ ਹੀ ਤਾਂ ਆਪਾਂ ਜ਼ੋਰ ਲਾਈ ਜਾਂਦੇ, ਦਵਾਈ ਪਾਈ ਹੈ ਤੇ ਤਾਂ ਹੀ ਤਾਂ ਹੁੰਦਾ ਨਹੀਂ। ਫਿਰ ਆਪਾਂ ਨਵਾਂ ਬੈਗ ਲੈ ਲਈਏ ਕਿਤੇ, ਨਵਾਂ ਬੈਗ ਲੈ ਲਈਏ। ਸਾਡੇ ਇੰਨੇ ਪੈਸੇ ਹੈ ਨਹੀਂ ਦਵਾਈ ਲੈਣ ਦੇ।
ਟੈਂਚੀ ਲੈਣ ਦੇ।
ਟੈਂਚੀ ਇੰਨੀ ਸੋਹਣੀ ਬਣੀ ਸੀ ਪਹਿਲਾਂ, ਫੇਰ ਖਰਾਬ ਕਰਤੀ ਮੰਮੀ ਨੇ, ਫੇਰ ਖਰਾਬ ਕਰਤੀ ਵਾਰਿਸ ਨੇ।
ਜੰਮ ਗਿਆ ਨਾ ਇਹ,
ਇਹ ਜੰਮ ਗਿਆ ਸੀ।
ਤਾਂ ਨਹੀਂ ਨਿਕਲ ਰਿਹਾ, ਪੁਸ਼ ਹੋ ਹੀ ਨਹੀਂ ਰਿਹਾ। ਵਾਰਸ ਵੇਖ ਲਓ, ਵਾਰਸ ਦਿਖਾਈ ਕੀ ਖਾਣਾ, ਮੂੰਹ ਦਿਖਾ, ਉੱਪਰ ਕਰੋ ਬੇਟੇ। ਵਾਰਸ, ਓ ਮੂੰਹ ਹੀ ਵੇਖੋ ਵਾਰਸ ਦੀ।
ਵਾਰਿਸ ਫੇਰ ਕਰ ਕਰ।
ਵਾਰਸ ਮੂੰਹ ਹੀ ਕਰੀ। ਹੌਰਲਿਕਸ ਦਿਖਾ ਵਾਰਸ ਆਪਣਾ, ਦਿਖਾਈ ਕੰਪਲੇਨ ਦਿਖਾਣਾ। ਇਹ
ਹੁਣ ਅਸੀਂ ਹੋਰ ਚੁਕਾਈਏ ਕੱਪੜੇ ਤੁਹਾਡੇ ਤੋਂ।
ਹੁਣ ਕਾਹਦੇ ਚ ਪਾਈਏ?
ਹੁਣ ਕਾਹਦੇ ਚ ਪਾਈਏ ਦੱਸੋ? ਹੁਣ ਕਾਹਦੇ ਚ ਪਾਈਏ ਦੱਸ ਦੋ ਨਾ।
ਹਾਂਜੀ, ਅਗਲੇ ਦਿਨ ਅਸੀਂ ਪੈਕਿੰਗ ਕਰਕੇ ਤੇ ਪਹੁੰਚ ਗਏ ਸੀਗੇ ਚੰਡੀਗੜ੍ਹ ਰੇਲਵੇ ਸਟੇਸ਼ਨ 'ਤੇ। ਚਾਰ ਚਾਲੀ 'ਤੇ ਆਉਣੀ ਸੀ ਸਾਡੀ train ਤੇ, ਪਰ ਅਸੀਂ ਪਹੁੰਚ ਗਏ ਸੀਗੇ ਚਾਰ ਵਜੇ ਤੋਂ ਪਹਿਲਾਂ ਹੀ ਪਹੁੰਚ ਗਏ ਸੀ, ਚਾਰ ਵਜੇ ਤੱਕ। ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਜਿਹੜੀ train ਆ ਉਹ ਤਾਂ ਕੈਂਸਲ ਹੋ ਗਈ। ਫਿਰ ਅਸੀਂ ਉੱਥੇ ਬੈਠੇ ਰਹੇ, ਪਤਾ ਕੀਤਾ ਵੀ ਕੋਈ ਹੋਰ train ਮਿਲ ਜਾਵੇ। ਫਿਰ ਵਾਰਸ ਨੂੰ ਨਾ ਵਾਹਵਾ ਉੱਥੇ ਦਿਖ ਗਏ ਕਬੂਤਰ ਤੇ ਦੇਖਣ ਲੱਗ ਗਿਆ। ਉਹ ਦੇਖੋ ਸਾਹਮਣੇ ਬੈਠੇ ਸੀ, ਇਹ ਤਾਂ ਉਹਦੇ ਲਾਲਚ ਲੱਗ ਗਿਆ ਵਾਹਵਾ, ਉਹਨਾਂ ਨੂੰ ਦੇਖੀ ਗਿਆ। ਫਿਰ ਸਾਨੂੰ ਪਤਾ ਵੀ ਲੱਗ ਗਿਆ ਵੀ ਜਿਹੜੀ ਸਾਢੇ ਛੇ ਸਾਡਾ ਰਾਸਤਾ ਕਟਾ ਦੂਗੀ, ਅੱਧਾ ਕੁ ਰਾਸਤਾ ਲੁਧਿਆਣੇ ਤੱਕ ਜਾਣੀ ਆ train, ਸਾਢੇ ਛੇ ਵਜੇ ਆਉਣੀ ਸੀ ਉਹ। ਫਿਰ ਅਸੀਂ ਸਾਢੇ ਚਾਰ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਉੱਥੇ ਪਲੇਟਫਾਰਮ 'ਤੇ ਪਹੁੰਚ ਗਏ ਜਿਹੜੇ ਨੰਬਰ 'ਤੇ ਆਉਣੀ ਸੀ, ਤਿੰਨ ਪਲੇਟਫਾਰਮ ਨੰਬਰ 'ਤੇ। ਫਿਰ ਇਹ ਤਾਂ ਸਟੇਅਰ 'ਤੇ ਅਪ ਡਾਊਨ ਖੇਡੀ ਗਏ, ਇਹਨਾਂ ਨੇ ਤਾਂ ਖੇਡ ਬਣਾ ਲਈ ਉੱਥੇ, ਖੇਡੀ ਗਏ। ਟਾਈਮ ਤਾਂ ਟਪਾਉਣਾ ਹੀ ਸੀਗਾ। ਫਿਰ ਅਸੀਂ ਫਿਰ ਬਾਣੀ ਨੇ ਤਾਂ ਆਪਦਾ ਸੁਬਾਹ ਹੀ ਖਾਣ ਦਾ ਕੰਮ ਸ਼ੁਰੂ ਕਰ ਲਿਆ। ਹੁਣ ਵੇਖੋ ਲੁਕੋ ਰਹੀ ਹੈ ਕੁਰਕੁਰੇ ਵੀ ਪਤਾ ਨਾ ਲੱਗ ਜੇ ਮੈਨੂੰ ਕੁਰਕੁਰੇ ਖਾ ਰਹੀ ਆ। ਵਾਰਸ ਨੂੰ ਕਦੇ ਦੇ ਦਿੰਦੀ ਆ ਵਿਚਾਰੇ ਨੂੰ, ਕਦੇ ਨਹੀਂ। ਫਿਰ ਅਸੀਂ ਵੇਟ ਕੀਤੀ train ਦੀ।
ਫਿਰ ਲਓ ਜੀ, ਸਾਡੀ train ਆ ਗਈ ਸੀ, ਬੈਠ ਗਏ ਬੱਚੇ ਸਾਡੀ train 'ਚ, ਮੈਂ ਵੀ ਬੈਠ ਗਈ ਤੇ ਫਿਰ ਅਸੀਂ ਲੁਧਿਆਣੇ ਵੱਲ ਨੂੰ ਚੱਲ ਪਏ। ਇਹਦੇ ਨਾਲ train 'ਚ ਵੀ ਬਹੁਤ ਮਸਤੀ ਕੀਤੀ ਕਿਉਂਕਿ ਖੁੱਲ੍ਹਾ ਥਾਂ ਹੁੰਦਾ ਵਾ ਤੇ ਵਧੀਆ ਬੈਠ ਸਕਦੇ।
ਅਰਸ਼, ਬਾਏ ਕਰ ਦੋ, ਬਾਏ।
ਵਾਰਸ ਨੂੰ ਤਾਂ ਇੱਕ ਪੈਸੰਜਰ ਸੀਗਾ, ਉਹਨਾਂ ਨੂੰ ਇਹ ਬਹੁਤ ਪਿਆਰਾ ਲੱਗਾ, ਉਹਨਾਂ ਨੇ ਇਹਨੂੰ ਆਪਣੇ ਕੋਲ ਸੱਦ ਲਿਆ। ਫਿਰ ਇਹ ਉੱਥੇ ਮੌਜਾਂ ਨਾਲ ਮਸਤੀਆਂ ਕਰੀ ਗਿਆ, ਦੂਰ ਬੈਠੀ ਬਾਣੀ ਨਾਲ ਖੇਡੀ ਗਿਆ ਤੇ ਬਾਣੀ ਵੀ ਕਹੀ ਗਈ, ਦੇਖ ਕੀ ਚਾਂਭ ਲਿਆ ਪਾ ਮੰਮਾ ਇਹ। ਫਿਰ ਅਸੀਂ ਆ ਗਏ ਲੁਧਿਆਣੇ ਬੱਸ ਅੱਡੇ 'ਤੇ ਤੇ ਉੱਥੋਂ ਬੈਠ ਗਏ ਆਪਣੇ ਬੱਸ ਦੇ ਵਿੱਚ, ਜਿੱਧਰ ਅਸੀਂ ਜਾਣਾ ਸੀ ਉਸ ਬੱਸ 'ਤੇ ਬੈਠ ਗਏ। ਫਿਰ ਬਾਣੀ ਤੱਕੀ ਪਈ ਸੀ, ਬਾਣੀ ਨੂੰ ਆਉਂਦੀ ਸੀ ਨੀਂਦ। ਬਾਣੀ ਕਹਿ ਰਹੀ ਸੀ, ਮੰਮਾ ਮੇਰੀ ਵੀਡੀਓ ਨਾ ਬਣਾਇਓ ਹੁਣ। ਅਸੀਂ ਪਹੁੰਚਣ ਹੀ ਵਾਲੇ ਸੀ ਆਪਦੇ ਅੱਡੇ 'ਤੇ। ਹੁਣ ਅਸੀਂ ਪਹੁੰਚ ਗਏ ਹਾਂ ਸਾਡੇ ਬੱਸ ਸਟੈਂਡ ਦਾ ਚੌਂਕ ਤੇ ਤੁਸੀਂ ਦੇਖ ਲਓ, ਜਿਹਨੂੰ ਪਤਾ ਲੱਗ ਜੇ ਕਿੱਥੋਂ ਦਾ ਬੱਸ ਅੱਡਾ ਜ਼ਰੂਰ ਦੱਸਿਓ ਜੀ ਕਿੱਥੋਂ ਦਾ। ਵੈਸੇ ਲਿਖਿਆ ਹੀ ਹੋਇਆ, ਪੜ੍ਹ ਲਿਆ ਹੋਣਾ ਜਿਨ੍ਹਾਂ ਨੇ ਧਿਆਨ ਨਾਲ ਵੇਖਿਆ। ਵੀਡੀਓ ਰੋਕ ਕੇ ਵੇਖੋਗੇ ਤਾਂ ਪਤਾ ਲੱਗ ਜੂਗਾ ਕਿੱਥੋਂ ਦਾ ਬੱਸ ਅੱਡਾ ਇਹ। ਫਿਰ ਅਸੀਂ ਪਹੁੰਚ ਗਏ ਸੀ ਆਪਣੇ ਘਰ ਔਰ ਵਾਰਸ ਨੇ ਨਾ ਆਉਂਦੇ ਸਾਰ ਹੀ ਆਪਦੀ ਪੀਂਘ ਪਹਿਲਾਂ ਚੈੱਕ ਕੀਤੀ ਤੇ ਟਰੈਕਟਰ ਨਾਲ ਖੇਡਣ ਲੱਗ ਗਿਆ। ਮੈਂ ਲਿਪਸਟਿਕ ਨਾ ਜਾਂਦੀ ਬਾਹਰ ਛੱਡ ਗਈ ਸੀ ਕਾਹਲੀ 'ਚ, ਬਾਣੀ ਨੇ ਲਾਹਿਆ ਕੋਟ ਫਟਾਫਟ ਤੇ ਲਿਪਸਟਿਕ ਵੇਖੋ। ਬਾਈ ਫਰੈਂਡ, ਇਹਦੇ ਨਾਲ ਹੀ ਬਲੌਗ ਖਤਮ।